ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਪਹੁੰਚੇ ਹਾਂ ਪਿੰਡ ਸ਼ਕਰੀ, ਤਹਿਸੀਲ ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਵੀਰ ਕੋਮਲ ਦੇ ਕੋਲੇ ਆਏ ਆ ਦੋਸਤੋ। ਜਿੱਦਾਂ ਕਿ ਸਾਰੇ ਵੀਰਾਂ ਨੂੰ ਪਤਾ ਹੀ ਆ, ਪਸ਼ੂ ਵਪਾਰ ਦਾ ਕੰਮ ਆ ਵੀਰ ਦਾ। ਇਸੇ ਤਰ੍ਹਾਂ ਪਸ਼ੂ ਆਉਂਦੇ ਰਹਿੰਦੇ ਆ ਇਸ ਕਿੱਲੇ ਦੇ ਉੱਪਰ ਤੇ ਖਾਸ ਵਿਜ਼ਿਟ ਤੁਸੀਂ ਪਿੰਡ ਸ਼ਕਰੀ ਕਰਨੀ ਆ, ਨੇੜੇ ਸਰਹਾਲੀ। ਨੌਸ਼ਹਿਰਾ ਪੰਨੂਆਂ ਵੀ ਦੋਸਤੋ ਕੋਈ ਚਾਰ ਕੁ ਕਿਲੋਮੀਟਰ ਦੀ ਦੂਰੀ ਆ ਤੇ ਸਰਹਾਲੀ ਤੋਂ ਵੀ ਤਕਰੀਬਨ ਕੋਈ ਤਿੰਨ ਕੁ ਕਿਲੋਮੀਟਰ ਤੇ ਪੱਟੀ ਸ਼ਹਿਰ ਤੋਂ ਕੋਈ ਅੱਠ ਸੱਤ ਕਿਲੋਮੀਟਰ ਦੀ ਦੂਰੀ ਹੈਗੀ ਆ ਪਿੰਡ ਸ਼ਕਰੀ ਦੀ। ਆਓ ਲੈਂਦੇ ਹਾਂ ਵਧੇਰੇ ਡਿਟੇਲ ਵੀਰ ਕੋਮਲ ਦੇ ਨਾਲ ਗੱਲਬਾਤ ਕਰਕੇ। ਸਭ ਤੋਂ ਪਹਿਲਾਂ ਕੋਮਲ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਹੋਰ ਸੁਣਾਓ ਕਿੱਦਾਂ, ਠੀਕ ਠਾਕ ਜੀ?
ਬਹੁਤ ਵਧੀਆ ਕੋਮਲ ਸਿਆਂ, ਠੀਕ ਠਾਕ?
ਹਾਂਜੀ ਹਾਂਜੀ, ਵਧੀਆ ਵਧੀਆ, ਠੀਕ ਠਾਕ ਜੀ।
ਚਲੋ ਸ਼ੁਕਰ ਆ ਮਾਲਕ ਦਾ। ਤੇ ਕੋਮਲ, ਅੱਜ ਪਸ਼ੂ ਆਪਣੇ ਕੋਲ ਪੰਜ ਨੇ ਟੋਟਲ?
ਹਾਂਜੀ ਹਾਂਜੀ, ਟੋਟਲ ਪੰਜ ਪਸ਼ੂ ਆ ਆਪਣੇ ਕੋਲ, ਜਿਨ੍ਹਾਂ ਚੋਂ ਪੰਜੇ ਪਸ਼ੂ ਗੱਭਣ ਆ ਜੀ।
ਅੱਛਾ ਜੀ,
ਹਾਂਜੀ, ਤੇ ਵਿੱਚੋਂ ਦੋ ਦੰਦਾਂ 'ਚ ਵਹਿੜਾਂ ਵੀ ਹੋਣਗੀਆਂ, ਦੋ ਦੋਂਦੀਆਂ ਵਹਿੜਾਂ ਤੇ ਇੱਕ ਛਿੱਗੀ ਵਹਿੜ ਆ ਜੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ
ਲਓ ਦੋਸਤੋ, ਦੰਦਾਂ ਦੇ ਵਿੱਚ ਵੀ ਜਿਹੜੀਆਂ ਇਹ ਵਹਿੜਾਂ ਹੋਣਗੀਆਂ, ਠੀਕ ਆ ਜੀ। ਜਿੰਨੇ ਜਿੰਨੀ ਦੰਦੀ ਵਹਿੜ ਹੋਵੇਗੀ ਉਹ ਵੀ ਆਪਾਂ ਤੁਹਾਨੂੰ ਨਾਲ ਦੀ ਨਾਲ ਦੱਸਦੇ ਜਾਵਾਂਗੇ। ਸੋ ਵੀਡੀਓ ਨੂੰ ਐਂਡ ਤੱਕ ਜਰੂਰ ਦੇਖ ਲਿਓ। ਬਾਕੀ ਅੱਗੇ ਵੱਧ ਤੋਂ ਵੱਧ ਹੋਰ ਫਾਰਮਰ ਵੀਰਾਂ ਤੱਕ ਜਿਹੜੀ ਆ ਵੀਡੀਓ ਸਾਂਝੀ ਵੀ ਜਰੂਰ ਕਰ ਦਿਆ ਕਰੋ, ਤਾਂ ਜੋ ਹੋਰ ਕਿਸਾਨ ਫਾਰਮਰ ਵੀਰ ਦਾ ਵੀ ਜਿਹੜਾ ਭਲਾ ਹੋ ਸਕੇ। ਕਿਸੇ ਵੀਰ ਨੇ ਪਸ਼ੂ ਖਰੀਦਣਾ, ਉਹਨਾਂ ਦੀ ਪਹੁੰਚ ਵਿੱਚ ਜਿਹੜੀ ਆ ਦੋਸਤੋ ਇਹ ਵੀਡੀਓ ਆ ਆ ਜੇ। ਤੇ ਕੋਮਲ ਬਾਈ, ਪਹਿਲੇ ਨੰਬਰ ਤੋਂ ਸ਼ੁਰੂਆਤ ਕਰਾਂਗੇ ਆਪਾਂ ਇਸ ਬਲੈਕ ਰੰਗ ਦੀ ਵਹਿੜ ਤੋਂ।
ਹਾਂਜੀ ਹਾਂਜੀ, ਯਾਨੀ ਕਿ ਇਹ ਐਚ ਐਫ ਤੇ ਗਰਲੈਂਡੋ ਦਾ ਕ੍ਰਾਸ ਆ, ਯਾਨੀ ਕਿ ਚੰਗੇ ਫਾਰਮ ਤੋਂ ਆਪਾਂ ਬਹੁਤ ਵੱਛੀ ਲਈ ਹੈ ਜੀ ਇਹ।
ਤੇ ਠੀਕ ਹੈ ਜੀ,
ਤੇ ਯਾਨੀ ਕਿ ਮੂੰਹ ਦੋ ਦੰਦ ਵਾ।
ਠੀਕ ਹੈ ਜੀ,
ਹਾਂਜੀ, ਚੌਕ ਦਾ ਵੀ ਅਜੇ ਕੋਈ ਪੁੱਟਿਆ ਨਹੀਂ ਅਜੇ, ਕੋਈ ਗੱਲ ਨਹੀਂ, ਦੋਂਦੀ ਆ ਪਿਓਰ।
ਠੀਕ ਹੈ ਜੀ।
ਬਾਕੀ ਸੀਲ ਸਲੱਗ ਬਹੁਤ ਹੀ ਜ਼ਿਆਦੀ ਆ ਜੀ।
ਲਓ ਜੀ, ਸੋ ਸੀਲਸ ਲੱਗ ਦੋਸਤੋ ਵੱਛੀ ਆ, ਬਾਕੀ ਆ ਤੁਸੀਂ ਵੇਖ ਸਕਦੇ ਜੀ।
ਵਿਰਲਾ ਵਰਲਾ ਬਹੁਤ ਚੰਗੀਆਂ ਗਾੜੀ, ਥਣ ਥੁਣ ਬਹੁਤ ਕੱਢ- ਕੱਢੂਗੀ ਕੁਆਲਿਟੀ ਵਾਲਾ।
ਲਓ ਜੀ,
ਓਨੀ ਗਾੜੀ ਬਣੀ ਆ, ਓਨੀ ਪਿੱਛੇ ਆ ਜੀ।
ਠੀਕ ਆ। ਤੇ ਕੋਮਲ, ਦਿਨ ਕਿੰਨੇ ਕੁ ਹਫਤਾ ਲੈ ਜੂ ਅਜੇ?
ਹਾਂਜੀ, ਹਫਤਾ ਲੈ ਜੂਗੀ ਆਰਾਮ ਨਾਲ, ਬਾਕੀ ਰਾਜੀ ਯਾਰ ਹਫਤਾ ਲੈ ਹੀ ਜਾਊਗੀ ਜੀ।
ਲਓ ਵੀ ਦੋਸਤੋ, ਤੇ ਐਚ ਐਫ ਦਾ ਤੇ ਗਰਲੈਂਡੋ ਦਾ ਵੀਰਾਂ ਦਾ ਵੀ ਕ੍ਰੋਸ ਆ। ਬਾਕੀ ਵੱਛੀ ਬਹੁਤ ਪਿਆਰੀ ਆ, ਸ਼ਾਈਨਿੰਗ ਸ਼ੂਨਿੰਗ ਤੁਸੀਂ ਆਪ ਵੇਖ ਕੇ ਚੈੱਕ ਕਰੋ, ਚਮਕਦਾਰ ਆ ਪੂਰੀ, ਸਕਿਨ ਵਾਈਜ਼ ਵੇਖੀਏ ਤੇ ਬਹੁਤ ਖੂਬਸੂਰਤ ਆ, ਠੀਕ ਆ ਜੀ। ਤੇ ਜਿੱਦਾਂ ਕਿ ਇੱਕ ਮੂਰਤ ਹੁੰਦੀ ਆ ਦੋਸਤੋ, ਮੂਰਤ ਟਾਈਪ ਆ, ਠੀਕ ਆ ਜੀ। ਤੇ ਬਹੁਤ ਖੂਬਸੂਰਤ ਸ਼ਾਈਨਿੰਗ ਸ਼ੂਨਿੰਗ ਪੂਰੀ ਆ। ਕੱਦ ਕਾਠ ਵਹਿੜ ਦਾ ਪੂਰਾ ਵੱਡਾ ਕੱਦ ਕਾਠ ਆ, ਠੀਕ ਆ। ਤੇ ਦਿਨ ਕੋਈ ਆ ਪੰਜ ਸੱਤ ਪੰਜ ਸੱਤ ਹਜੇ ਕੱਢਦੀ ਆ, ਠੀਕ ਆ। ਸਪੇਸ ਵਿਰਲ ਬੁਰਲ ਚੰਗੀ ਆ ਆਪਸੀ ਥਣਾਂ ਦੀ। ਲਿਆਓ ਵੀਰ ਤੋਰ ਦਈਏ। ਸਪੇਸ ਚੰਗੀ ਆ, ਵਿਰਲ ਚੰਗੀ ਆ ਬਿਲਕੁਲ ਆ, ਤੁਸੀਂ ਵੇਖੋ। ਥਾਣੀ ਥੂਣੀ ਬਹੁਤ ਸੋਹਣੀ ਆ। ਬਾਕੀ ਦੋਸਤੋ, ਜਿਉਂ ਸੂਣ ਤੋਂ ਬਾਅਦ ਜੇਕਰ ਆਪਾਂ ਗੱਲ ਕਰ ਲਈਏ ਤਾਂ ਉਮੀਦ ਕਰਦੇ ਹਾਂ ਵੀ ਹੋਰ ਥਣ ਸਾਹਮਣੇ ਨਿਕਲ ਕੇ ਆਊਗਾ ਸੂਣ ਤੋਂ ਬਾਅਦ। ਆਹ ਲਓ, ਇੱਕ ਰੰਗ ਬਲੈਕ ਆ, ਕੁਝ ਕੁ ਜਿਹੜੇ ਵਾਈਟ ਸਪੋਟ ਜਿਹੜੇ ਪੇਟ ਦੇ ਥੱਲੜੇ ਪਾਸੇ ਹਵਾਨੇ ਲੇਵੇ ਤੇ ਤੁਹਾਨੂੰ ਦਿਖਾਈ ਦੇ ਰਹੇ ਨੇ, ਇਹੋ ਸਪੋਟ ਹੈਗੇ ਆ। ਬਾਕੀ ਓਵਰਆਲ ਸਾਰੀ ਬਲੈਕ ਆ। ਫੇਸ ਕੁਆਲਿਟੀ ਬਹੁਤ ਖੂਬਸੂਰਤ, ਛੋਟਾ ਜਿਹਾ ਕੰਨ। ਆਹ ਲਓ ਜੀ, ਠੀਕ ਹੈ ਜੀ, ਤੋਰ ਲਈਏ। ਹਾਂਜੀ,
ਬਾਕੀ ਸੰਧੂ ਸਾਹਿਬ, ਬਾਕੀ ਤਿੱਪੜ ਤੋਂ ਆਪਣਾ ਇੱਕ ਨੰਬਰ ਆ।
ਹਾਂ
ਬਾਕੀ ਭੈਣ ਭਰਾਵਾਂ ਨੂੰ ਪਹਿਲੀ ਨੰਬਰ ਤੇ ਇਹੋ ਬੇਨਤੀ ਹੋਊਗੀ, ਆਪਦੀ ਟਿੱਪ ਕੇ ਤਸੱਲੀ ਕਰਨ ਰਹੀ ਨਾਲ, ਫੇਰ ਕੋਈ ਗੱਲਬਾਤ, ਕੋਈ ਕੋਈ ਗੱਲ ਨਹੀਂ। ਸੌਦੇ ਤੋਂ ਪਹਿਲਾਂ ਵੀ ਕੋਈ ਗੱਲ ਨਹੀਂ, ਟਿੱਪ ਲੈਣ, ਕੋਈ ਚੱਕਰ ਨਹੀਂ ਆਪਾਂ ਨੂੰ। ਭਾਵੇਂ ਵੀਡੀਓ ਕਾਲ ਤੇ ਤਪਾ ਲਓ ਕੋਈ ਭੈਣ ਭਰਾ, ਕੋਈ ਚੱਕਰ ਨਹੀਂ ਪਹਿਲੋਂ ਵੀ।
ਠੀਕ ਹੈ ਜੀ,
ਹਾਂਜੀ ਹਾਂਜੀ, ਸੌਦਾ ਕਰਨ ਤੋਂ।
ਠੀਕ ਹੈ ਜੀ, ਠੀਕ ਹੈ। ਲਓ ਦੋਸਤੋ, ਕੋਈ ਵੀ ਕ੍ਰਾਈਟੇਰੀਆ ਹੈਗਾ ਜਿਹੜਾ ਨਰਕ ਪਰਖਾਰਾ ਤਸੱਲੀ ਵਾਲਾ, ਪਹਿਲਾਂ ਪੂਰਾ ਕਰ ਲਿਆ ਕਰੋ ਸਾਈ ਬਿਆਨਾ ਕਰਕੇ, ਠੀਕ ਆ। ਤੇ ਬਾਅਦ ਵਿੱਚ ਕਿਸੇ ਵੀਰ ਨੂੰ ਲਾਂਭਾ ਦੇਣਾ ਤੇ ਲੈਣਾ ਮਾੜਾ ਹੁੰਦਾ। ਇਸ ਤੋਂ ਕਰਕੇ ਦੋਸਤੋ ਪੈਸੇ ਖਰਚ ਕਰਨਾ ਆ, ਜੇਬ ਚੋਂ ਕੱਢਣੇ ਆ ਪੈਸੇ, ਉਸ ਤੋਂ ਪਹਿਲਾਂ ਆਪਦੀ ਜਿਹੜੀ ਤਸੱਲੀ ਕਰ ਲਿਆ ਕਰੋ। ਬਾਕੀ ਥਣ ਥੁਣਾ ਬਿਲਕੁਲ ਵੇਖ ਕੇ ਚੈੱਕ ਕਰ ਲਓ, ਠੀਕ ਆ ਜੀ। ਸਪੇਸ ਵੰਡ ਵੁੰਡ ਚੰਗੀ ਆ ਆਪਸੀ ਥਣਾਂ ਦੀ। ਤੇ ਕੋਮਲ ਕੀ ਕਰਦੇ ਆ ਮੁੱਲ ਬਈ ਇਹਦਾ?
ਸੰਧੂ ਸਾਹਿਬ, ਜਿੱਦਾਂ ਦੀ ਵੈੜ ਵਾ, ਭਾਵੇਂ ਮੰਗਣ ਨੂੰ ਸੱਤਰ ਪਝੱਤਰ ਜੋ ਮਰਜ਼ੀ ਮੰਗੀ ਜਾਈਏ, ਹਾਂ ਨਾ ਹੀ ਸੱਠ ਹਜ਼ਾਰ ਦੀ ਵੱਛੀ ਦੇ ਦਾਂਗੇ।
ਹਾਂਜੀ, ਸੱਠ ਹਜ਼ਾਰ ਦੀ।
ਹਾਂਜੀ, ਉਹ ਤੋਂ ਥੋੜਾ ਬਾਹਲਾ ਕਰ ਦਾਂਗੇ ਛੋਟ ਛੱਪ।
ਠੀਕ ਹੈ ਜੀ।
ਹਾਂਜੀ ਹਾਂਜੀ,
ਲਓ ਦੋਸਤੋ, ਹਾਂ ਨਾ ਜਿਹੜੀ ਸੱਠ ਹਜ਼ਾਰ ਦੀ, ਤਾਂ ਸੱਠ ਹਜ਼ਾਰ ਦੇ ਵਿੱਚੋਂ ਛੋਟ ਛਾਪਾ ਵੀਰਾਂ ਦਾ ਵੀ ਆਪਾਂ ਕਰਾਂਗੇ। ਬਾਕੀ ਧੀਰੀ ਆ ਜਿੰਨੀ ਵੀ ਆ, ਤੁਸੀਂ ਵੇਖੋ ਨਿੱਘੀ ਠੰਡੀ ਧੀਰੀ ਆ। ਲਓ
ਇਹ ਨਹੀਂ ਭਾਵੇਂ ਜਿੱਦਾਂ ਮਰਜ਼ੀ ਬੈਠੇ ਰਹੋ, ਕੋਈ ਚੱਕਰ ਹੀ ਨਹੀਂ ਹੈਗਾ।
ਹੂੰ ਲੈ ਵੀ
ਬਾਕੀ ਕੰਪਿਊਟਰ ਆਰਡਰ ਦੀ, ਇਹ ਨਹੀਂ ਵੀ ਝੋਲੀ ਵਾਲਾ ਚੱਡਾ ਨਹੀਂ ਹੈਗਾ। ਜਿੰਨੀ ਬਣੂਗੀ ਟੈਟ ਹੀ ਬਣੂਗੀ, ਟੈਟ ਹੀ ਬਣੂਗੀ ਜੀ।
ਠੀਕ ਹੈ ਬਈ, ਠੀਕ ਆ, ਠੀਕ ਹੈ ਜੀ। ਲਓ ਦੋਸਤੋ, ਫਿਕਸ ਜਿਹਾ ਆਰਡਰ ਆ, ਠੀਕ ਆ। ਤੇ ਬਾਕੀ ਤੁਸੀਂ ਵੇਖ ਹੀ ਲਈ ਆ ਸਾਰੇ ਪਾਸਿਓਂ, ਪੂਰੀ ਮੁਕੰਮਲ ਆ ਕਰਮਾਂ ਵਾਲੀ। ਬਣਤਰ ਬੁੰਤਰ ਚੰਗੀ ਆ, ਨਿੱਗਰ ਆ, ਲੇਵੇ ਦੀ ਵੀ ਨਿੱਗਰ ਰਹੂਗੀ ਤੇ ਬਾਕੀ ਬਾਡੀ ਬਣਤਰ ਦੀ ਵੀ ਚੰਗੀ ਆ, ਨਿੱਗਰ ਆ। ਰੰਗ ਰੁੰਗ ਬਹੁਤ ਪਿਆਰਾ, ਕੋਈ ਇੱਥੇ ਆਣ ਕੇ ਵੀਰ ਵੇਖੇ ਇੱਕ ਵਾਰੀ, ਪਸੰਦ ਆਊਗੀ ਬੱਚੀ, ਕੋਈ ਛੱਡ ਕੇ ਨਹੀਂ ਜਾਂਦਾ। ਸੈਕਿੰਡ ਨੰਬਰ ਤੇ ਆ ਗਈ ਕੋਮਲ ਆਪਣੇ ਕੋਲ ਜਿਹੜੀ ਬੱਚੀ, ਇਹਦੀ ਕੀ ਇਹ ਦੂਜਾ?
ਹਾਂਜੀ ਹਾਂਜੀ, ਇਹ ਦੂਜਾ ਸੂਆ ਹੋਊਗੀ ਜੀ। ਹਾਂਜੀ ਹਾਂਜੀ, ਤੇ ਮੂੰਹੋਂ ਛਿੱਗੀ ਆ ਜੀ।
ਠੀਕ ਹੈ, ਛਿੱਗੀ ਆ, ਕੰਨੀ ਵਾਲੇ ਪਏ ਦੰਦ ਜੇ।
ਹਾਂਜੀ ਹਾਂਜੀ ਹਾਂਜੀ, ਕੰਨੀ ਵਾਲੇ ਦੰਦ ਪਏ ਆ ਜੀ।
ਲਓ ਦੋਸਤੋ, ਹਜੇ ਜ਼ੁਬਾਨ ਨਹੀਂ ਹੋਈਗੀ, ਛਿੱਗੀ ਆ।
ਬਾਕੀ ਸੀਲ ਸਲੱਗ ਬਹੁਤ ਜ਼ਿਆਦੀ ਹੈ, ਢਿੱਲਾਂ ਢੁੱਲਾਂ ਬੜੀਆਂ ਜੀ ਬੱਚੀ ਨੇ।
ਆਹ ਲਓ, ਠੀਕ ਹੈ। ਇਹ ਦਿਨ ਕਿੰਨੇ ਕੁ ਲੈ ਜੂ ਬਾਈ?
ਤੇ ਨਾ ਸੰਧੂ ਸਾਹਿਬ, ਹਫਤੇ ਦੇ ਅੰਦਰ ਬਾਹਰ ਵਾਲਾ ਕੇਸ ਆ।
ਆ ਹਫਤੇ ਦੇ ਅੰਦਰ ਤਾਂ ਤਿਆਰੀ ਕਰ ਲੈਣੀ ਇਹਨੇ ਪੂਰੀ, ਠੀਕ ਹੈ।
ਹਾਂਜੀ ਹਾਂਜੀ, ਕਰ ਜੂਗੀ ਜੀ।
ਲਓ ਦੋਸਤੋ, ਦੂਜਾ ਸੂਆ ਲਿਆਓ ਵੀਰ, ਇਹਨੂੰ ਵੀ ਖੋਲ ਕੇ ਤੋਰ ਦਈਏ। ਕੱਦ ਇਹਦਾ ਵੀ ਜਿਹੜਾ ਦੋਸਤੋ ਪਹਿਲੇ ਨੰਬਰ ਵਾਲੀ ਵੈੜ ਦੇ ਬਰਾਬਰ ਹੀ ਆ, ਠੀਕ ਹੈ ਜੀ, ਕੋਈ ਜ਼ਿਆਦਾ ਹੀ ਫਰਕ ਨਹੀਂਗਾ। ਥੋੜਾ ਬਹੁਤਾ ਕੋਈ ਰਤਾ ਭਰ ਫਰਕ ਹੋਵੇ ਤਾਂ ਹੋਵੇ, ਬਾਕੀ ਹੈ ਬਰਾਬਰ ਹੀ ਆ ਦੋਵੇਂ ਕੱਦ ਕਾਠ ਦੀਆਂ ਚੰਗੀਆਂ ਨੇ, ਮੀਡੀਅਮ ਤੋਂ ਉੱਚੀ ਹਾਈਟ ਆ। ਆਹ ਫੇਸ ਕੁਆਲਿਟੀ ਆ, ਮੂੰਹ ਮੱਥੇ ਦੀ ਵੇਖ ਕੇ ਚੈੱਕ ਕਰ ਲਓ। ਦੂਜਾ ਸੂਆ, ਠੀਕ ਹੈ ਜੀ, ਕੰਨੀ ਵਾਲੇ ਦੰਦ ਹਜੇ ਦੁੱਧ ਦੰਦ ਆ, ਛੇਕ ਦੇ ਬਰਾਬਰ ਨਹੀਂ ਕੀਤੇ ਗਏ। ਬਾਕੀ ਆਹ ਤੁਸੀਂ ਵੇਖੋ ਦੂਜਾ ਸੂਆ, ਠੀਕ ਆ। ਥਣ ਥੁਣ ਹੋਰ ਪੋਟ ਆਊਗੀ ਕਰਮਾਂ ਵਾਲੀ, ਜਿਵੇਂ ਜਿਵੇਂ ਆਪਾਂ ਉਮੀਦ ਕਰਦੇ ਵੀ ਪੰਜ ਸੱਤ ਕੁ ਦਿਨ ਹਜੇ ਕੱਢ ਜੇ। ਲੇਵਾ ਤੁਸੀਂ ਵੇਖ ਰਹੇ ਜੇ, ਹਜੇ ਢਿੱਲ ਢੁੱਲ ਕਾਫੀ ਆ। ਤੇ ਆਹ ਦੇਖੋ ਜੀ, ਠੀਕ ਹੈ ਜੀ, ਕਮਾਲ ਜੀ। ਆਹ ਮੋੜ ਦਿਓ ਜੀ।
ਠੀਕ ਹੈ। ਸੋ ਸਾਫ ਸੁਥਰੇ ਥਣ ਭਾਂਡੇ ਦੀ ਆ। ਬਾਕੀ ਥਣ ਵੀ ਦੋਸਤੋ ਕੋਈ ਛੋਟਾ ਜਿਹਾ ਨਹੀਂਗਾ, ਤਕਰੀਬਨ ਕੋਈ ਮੁੱਠੀ ਥਣ ਬਣਾ ਕੇ ਤਿਆਰ ਕਰੂਗੀ ਆ। ਬਿਲਕੁਲ ਤੁਹਾਡੇ ਸਾਹਮਣੇ ਇੱਕ ਵਾਰੀ ਹੋਰ ਥੋੜਾ ਜਿਹਾ ਨੇੜੇ ਦਿਖਾ ਦਈਏ। ਆਹ ਕਰੋ ਜੀ। ਠੀਕ ਆ ਕੋਮਲ ਭਾਈ, ਥੋੜਾ ਜਿਹਾ ਵਿਖਾ ਦਈਏ ਹੱਥੋਂ ਤੋਂ ਲਾ ਕੇ ਹੈ। ਲਓ ਜੀ,
ਬਾਕੀ ਢਿੱਲਾ ਢੁੱਲਾ ਹੈਗੀਆਂ, ਕੱਢ ਦੇਣੀਆਂ ਜੀ ਉਹ।
ਆ ਢਿੱਲਾਂ ਕਾਫੀ ਆ। ਤੇ ਇਹਦਾ ਮੁੱਲ ਕੀ ਕਰਦੇ ਆ ਫਿਰ?
ਮੁੱਲ ਸੰਧੂ ਸਾਹਿਬ ਮੰਗਣ ਨੂੰ ਜੋ ਮਰਜ਼ੀ ਮੰਗੀਏ, ਪੰਜਾਹ ਪਚਵੰਜਾ ਜੋ ਮਰਜ਼ੀ ਮੰਗੀ ਜਾਈਏ, ਛਿਆਲੀ ਹਜ਼ਾਰ ਦੀ ਇਹ ਵੀ ਦੇ ਦਾਂਗੇ, ਉਹ ਚ ਮਾਨਤਾਨ ਕਰ ਦਾਂਗੇ ਜੀ।
ਹਾਂ ਹਾਂ, ਛਿਆਲੀ ਹਜ਼ਾਰ ਦੀ।
ਹਾਂਜੀ,
ਲਓ ਜੀ, ਛਿਆਲੀ ਹਜ਼ਾਰ ਦੀ ਭਰਾਵੋ ਇਹ ਮਿਲ ਜੂਗੀ ਤੁਹਾਨੂੰ। ਜਿਹੜਾ ਲੈਣ ਦੇਣ ਵਾਲਾ ਉਹ ਛਿਆਲੀ ਹਜ਼ਾਰ ਆ, ਡਿਮਾਂਡ ਚਾਹੇ ਪੰਜਾਹ ਕਰਾ ਲਈਏ ਹਨਾ, ਕੁਛ ਵੀ ਹੋ ਸਕਦੀ ਉੱਪਰ ਹੇਠਾਂ, ਤੇ ਛਿਆਲੀ ਹਜ਼ਾਰ ਲੈਣ ਦੇਣ।
ਬਾਕੀ ਮੌਕੇ ਤੇ ਮਾਨਤਾਨ ਕਰ ਦਾਂਗੇ, ਕੋਈ ਗੱਲ ਨਹੀਂ,
ਮੈਂ ਨਾ ਵੀ ਚਲੋ ਮੌਕੇ ਤੇ ਕੋਈ ਭੈਣ ਭਰਾ ਆਉਂਦਾ ਦੂਰ ਨੇੜੇ ਦਾ ਹਿਸਾਬ ਕਿਤਾਬ ਵੇਖ ਲਿਆ ਕਰੀਏ ਹੁੰਦਾ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਮਾਨਤਾਨ ਕਰਾਂਗੇ, ਕੋਈ ਗੱਲ ਨਹੀਂ।
ਹਾਂਜੀ ਹਾਂਜੀ ਹਾਂਜੀ। ਤੇ ਤੀਸਰੇ ਨੰਬਰ ਤੇ ਜਿਹੜੀ ਆ ਆ ਗਈ ਆਪਣੇ ਕੋਲ, ਇਹ ਵੀ ਗੱਬਣ।
ਹਾਂਜੀ, ਇਹ ਵੀ ਗੱਭਣ ਆ ਜੀ, ਤੇ ਇਹ ਪੰਜਾਬ ਵਾਲੀ ਜਰਸੀ ਜੀ ਚ ਆਉਂਦੀ, ਇਹ ਵੀ ਦੂਜਾ ਸੂਆ ਜੀ ਇਹ ਵੀ।
ਲਓ ਜੀ, ਜਰਸੀ ਕ੍ਰੋਸ 'ਚ ਹੀ ਆ ਗਈ। ਹਾਂ,
ਹਾਂਜੀ ਹਾਂਜੀ, ਇਹ ਵੀ ਹਫਤੇ ਤੋਂ ਅੱਠ ਨੌ ਦਿਨ ਲੈ ਜੂਗੀ ਇਹ।
ਅੱਠ ਨੌ ਦਿਨ।
ਹਾਂਜੀ, ਅੱਠ ਨੌ ਦਿਨ ਲੈ ਜੂਗੀ।
ਲਓ ਦੋਸਤੋ, ਅੱਠ ਨੌ ਦਿਨ ਇਹ ਕੱਢਦੀ ਆ ਕਰਮਾਂ ਵਾਲੀ। ਤੇ ਕਾਫੀ ਕਲਰ ਜਾਂ ਬਲੈਕ ਤੇ ਕਾਫੀ ਕਲਰ ਬਰਾਊਨ ਦਾ ਕੰਬੀਨੇਸ਼ਨ ਜੇ ਆ। ਜਰਸੀ ਕ੍ਰੋਸਿੰਗ ਦੇ ਵਿੱਚ ਆ, ਕੱਦ ਐਚ ਐਫ ਵਹਿਣਾ ਵਰਗਾ ਹੀ ਆ।
ਕਿੱਦਾਂ ਪੰਜ?
ਠੀਕ ਆ। ਤੇ ਜਿੱਦਾਂ ਇੱਕ ਨਾਰਮਲ ਇੱਕ ਪੰਜਾਬ ਦੀ ਜਰਸੀ ਆਪਾਂ ਵੇਖ ਲੈਂਦੇ ਆ, ਹਾਈਟ ਕੱਦ ਦੇ ਵਿੱਚ ਓਡੀ ਆ ਤੇ ਹੈ ਲਵੀ ਆ। ਸੂਆ ਪਹਿਲ ਦੂਜਾ ਹੈ ਨਾ ਜੀ?
ਹਾਂਜੀ, ਦੂਜਾ ਸੂਆ ਜੀ।
ਦੂਜਾ ਸੂਆ। ਠੀਕ ਆ ਜੀ। ਸੋ ਬਾਡੀ ਬਣਤਰ ਦੀ ਵੀ ਚੰਗੀ ਆ ਦੋਸਤੋ, ਜਿੰਨੀ ਵੀ ਆ ਕਰਮਾਂ ਵਾਲੀ ਸੰਭੀ ਸੁੰਭੀ ਪੂਰੀ ਆ। ਤੇ ਹਾਈਟ ਵੀ ਬਿਲਕੁਲ ਤੁਹਾਡੇ ਸਾਹਮਣੇ ਆ। ਹਾਈਟ ਦਾ ਪਹਿਲਾਂ ਜ਼ਿਕਰ ਕਰਤਾ ਆਪਾਂ ਵੀ ਹਾਈਟ ਵੱਡੀਆਂ ਵਹਿੜਾਂ ਦੇ ਵਿੱਚ ਹੀ ਕੋਈ ਵੀਰ ਕਾਊਂਟ ਕਰ ਸਕਦਾ। ਤੇ ਥਣ ਥੁਣ ਪੂਰਾ ਮੁੱਠੀ ਆ, ਹੱਥੀ ਚਵਾਈ ਦਾ ਥਣ ਇਸ ਵਹਿੜ ਦੇ ਵੀ ਕੋਈ ਛੋਟਾ ਨਹੀਂਗਾ। ਚੋਣ ਲੱਗਿਆ ਕਿਸੇ ਵੀਰ ਨੂੰ ਜਾਂ ਕਿਸੇ ਲੇਡੀਜ਼ ਨੂੰ ਕੋਈ ਦਿੱਕਤ ਨਹੀਂ ਆਊਗੀ, ਮੈਨੂੰ ਲੱਗਦਾ ਵੀ ਹੱਥੀ ਚਵਾਈ ਕਿਸੇ ਨੇ ਕਰਨੀ ਆ ਤੇ ਪੂਰਾ ਮੁੱਠੀ ਵਿੱਚ ਆਉਣ ਵਾਲਾ ਥਣ ਆ। ਬਾਕੀ ਢਿੱਲ ਕਾਫੀ ਆ, ਅੱਠ ਸੱਤ ਅੱਠ ਸੱਤ ਦਿਨ ਤੁਸੀਂ ਮੰਨ ਕੇ ਸੌਦਾ ਕਰ ਲਿਓ, ਦਸਾਂ ਦਿਨਾਂ ਦੇ ਵਿੱਚ ਵਿੱਚ ਜਿਹੜੀ ਦੋਸਤੋ ਸੂਹ ਪਊਗੀ। ਠੀਕ ਆ। ਤੇ ਬਾਕੀ ਕੋਮਲ ਬਾਈ ਹੈ ਠੰਡੀ ਧੀਰੀ ਵੀ ਪੂਰੀ ਸੀਸ ਲੱਗ।
ਬਾਕੀ ਠੰਡੀ ਧੀਰੀ ਆ, ਕੋਈ ਚੱਕਰ ਨਹੀਂ, ਐਵੇਂ ਕੋਈ ਗੱਲ ਨਹੀਂ। ਲਓ,
ਹਾਂ ਲੈ ਵੀ
ਬਾਕੀ ਢਿੱਲਾ ਢੁੱਲਾ ਬਹੁਤ ਜ਼ਿਆਦੀਆਂ।
ਆਹ ਕਰੋ ਚੈੱਕ। ਠੀਕ ਆ। ਤੇ ਇਹਦਾ ਮੁੱਲ ਫਿਰ ਕੀ ਕਰਦੇ ਆ ਬਾਈ?
ਮੁੱਲ ਸੰਧੂ ਸਾਹਿਬ ਇਹਦੀ ਡਿਮਾਂਡ ਪੰਜਾਹ ਹਜ਼ਾਰ ਆ ਜੀ। ਹਾਂ ਹਾਂਜੀ, ਇਹ ਚੁਤਾਲੀ ਹਜ਼ਾਰ ਦੀ ਦੇ ਦਾਂਗੇ, ਉਹ ਚੋਂ ਵੀ ਮਾਨਤਾਨ ਕਰ ਦਾਂਗੇ, ਕੋਈ ਗੱਲ ਨਹੀਂ ਜੀ।
ਪੰਜਾਹ ਹਜ਼ਾਰ। ਠੀਕ ਹੈ ਭਰਾ। ਚੁਤਾਲੀ ਦੀ। ਠੀਕ ਹੈ ਜੀ।
ਹਾਂਜੀ ਹਾਂਜੀ,
ਲਓ ਦੋਸਤੋ, ਇਹ ਚੁਤਾਲੀ ਹਜ਼ਾਰ ਦੀ ਹਾਂ ਨਾ ਹੋ ਜਾਊਗੀ, ਉਹਦੇ ਚੋਂ ਵੀ ਮਾਣ ਤਾਣ ਆ। ਠੀਕ ਆ ਜੀ, ਕੋਈ ਫਿਕਸ ਰੇਟ ਨਹੀਂਗਾ, ਜੋ ਵੀ ਕਿਸੇ ਭੈਣ ਭਰਾ ਦਾ ਮਾਣ ਤਾਣ ਸਰਦਾ ਪੁੱਜਦਾ, ਜੋ ਵੀ ਗੁੰਜਾਇਸ਼ ਆ ਵਿੱਚੋਂ ਉਹ ਮੌਕੇ ਤੇ ਹੋ ਜਾਊਗੀ। ਜਿੰਨੇ ਵੀ ਰੇਟ ਤੁਹਾਨੂੰ ਦੱਸੇ ਜਾ ਰਹੇ ਨੇ, ਲਾਸਟ ਤੋਂ ਲਾਸਟ ਰੇਟ ਵੀ ਦੱਸਿਆ ਜਾ ਰਿਹਾ, ਉਹਦੇ ਵਿੱਚੋਂ ਬਣਦਾ ਸਰਦਾ ਮਾਣ ਤਾਣ ਹੋਊਗਾ ਘਰੇ ਆਇਆਂ ਤਾਂ। ਤੇ ਬਾਕੀ ਸਾਰੇ ਕ੍ਰੋਸਿੰਗ ਦੇ ਵਿੱਚ ਆ, ਕੋਈ ਪਿਓਰਿਟੀ ਦੇ ਵਿੱਚ ਵੈੜ ਨਹੀਂ ਗੀ, ਸਾਰੇ ਕ੍ਰੋਸਿੰਗ ਦੇ ਵਿੱਚ ਆ। ਅੱਗੇ ਗਰਮੀ ਨਾ ਮਨਾਉਣ ਵਾਲੀਆਂ ਵੈੜਾਂ ਵੀ ਜਿੱਥੇ ਮਰਜ਼ੀ ਮੇਰਾ ਕੋਈ ਵੀਰ ਧੁੱਪੇ ਛਾਵੇਂ ਵੀ ਕਈ ਨਾ ਪਸ਼ੂ ਹੋ ਜਾਂਦਾ ਤੇ ਕੋਈ ਦਿੱਕਤ ਨਹੀਂ ਆਊਗੀ। ਤੇ ਇਸ ਤੋਂ ਬਾਅਦ ਚੌਥੇ ਨੰਬਰ ਤੇ ਜਿਹੜੀ ਆਹ ਵੱਛੀ ਆ ਗਈ ਹੈ
ਇਹ ਸੰਧੂ ਸਾਹਿਬ ਆਪਾਂ ਪਿਛਲੀ ਵੀਡੀਓ 'ਚ ਵੀ ਇੱਕ ਆਪਾਂ ਥੋੜੇ ਕੁ ਦਿਨ ਪਹਿਲਾਂ ਪਾਈ ਨਾ, ਜਿਹੜੀ ਸੱਤ ਅੱਠ ਦਿਨ ਹੋ ਗਏ, ਉਹਦੇ ਵਿੱਚ ਵੀ ਆਪਾਂ ਇਹ ਵੱਛੀ ਪਾਈ ਸੀ।
ਜੀ।
ਇਹ ਆਪਣੇ ਮਾਨਸੇ ਦੇ ਭੈਣ ਭਰਾ ਉਹਨਾਂ ਨਾਲ ਹੋਈ ਸੀ ਇਹ, ਜਾਣੀ ਕਿ ਦੋ ਵਹਿੜਾਂ ਲਈਆਂ ਉਹਨਾਂ ਨੇ, ਇੱਕ ਆਪਣੇ ਕੋਲ ਛਿੱਗੀ ਵੱਛੀ ਪਾਈ ਆਪਾਂ ਤਰਤਾਲੀ ਹਜ਼ਾਰ ਤੇ ਇੱਕ ਉਹ ਲਈ ਉਹਨਾਂ ਨੇ ਤੇ ਇੱਕ ਇਹ ਲਈ ਸੀ।
ਅੱਛਾ ਜੀ ਜੀ।
ਤੇ ਮੁੜ ਕੇ ਇੱਕ ਆਪਣੇ ਕੋਲ ਵੱਡੀ ਵਹਿੜ ਆਈ ਸੀ, ਪੰਦਰਾਂ ਸੋਲਾਂ ਕਿਲੋ ਬੋਲਾ ਸੀ ਉਹਦੇ ਥੱਲੇ ਤਿਆਰ, ਤੇ ਮੁੜ ਕੇ ਉਹ ਵਹਿੜ ਲੈ ਗਏ ਤੇ ਇਹ ਛੱਡ ਗਏ ਮੁੜ ਕੇ।
ਆ
ਹਾਂਜੀ ਹਾਂਜੀ, ਪਸੰਦ ਮੁੜ ਕੇ ਉਹ ਆ ਗਈ।
ਅੱਛਾ ਜੀ, ਪਸੰਦ ਉਹ ਆ ਗਈ ਇਹਨਾਂ ਨੂੰ।
ਹਾਂਜੀ ਹਾਂਜੀ।
ਠੀਕ ਆ, ਠੀਕ ਆ।
ਤੇ
ਤੇ ਇਹ ਵੱਛੀ ਦੀ ਕੋਈ ਨਹੀਂ ਡਿਟੇਲ ਇੱਕ ਵਾਰੀ ਫਿਰ ਸਾਂਝੀ ਕਰ ਦਈਏ। ਇਹ ਸੂਆ ਪਹਿਲਾਂ ਹੀ ਆ,
ਹਾਂਜੀ, ਸੂਆ ਪਹਿਲਾਂ ਹੀ ਹੈ ਤੇ ਚੌਕਲੇ ਦੰਦ ਥੋੜੇ ਥੋੜੇ ਕੱਢੇ ਆ ਜੀ, ਬਰਾਬਰ ਨਹੀਂ ਕਿਤੇ, ਦੋਂਦੀ ਜੀ ਆਉਂਦੀ ਹੈ, ਜਾਣੀ ਕਿ ਕੋਈ ਦੋਦੀ ਮੰਨ ਲੇ, ਕੋਈ ਚੌਕੀ ਮੰਨ ਲੇ, ਕੋਈ ਚੱਕਰ ਨਹੀਂ।
ਬਰਾਬਰ ਨਹੀਂ ਕੀਤੇ ਚੱਕੇ, ਬਰਾਬਰ ਨਹੀਂ ਕੀਤੇ, ਦੋਂਦੀ ਚੌਗੀ ਆ ਗਈ। ਲਓ ਦੋਸਤੋ, ਲਵੀ ਜੀ ਵੱਛੀ ਆ ਤੇ ਹਾਈਟ ਕੱਦ ਮੀਡੀਅਮ ਨਾਰਮਲ ਹਾਈਟ ਕੱਦ ਆ, ਤੇ ਦਿਨ ਹਜੇ ਵੀ ਲੈਂਦੀ ਆ ਦੋ ਚਾਰ।
ਹਾਂਜੀ, ਦੇਣਾ ਇਹ ਵੀ ਦੋ ਚਾਰ ਲੈ ਜਾਊਗੀ ਜੀ।
ਠੀਕ ਆ।
ਹਾਂਜੀ ਹਾਂਜੀ
ਲਓ ਵੀ ਦੋਸਤੋ, ਠੀਕ ਆ। ਬਿਲਕੁਲ ਅੱਗੇ ਜਿਹੜਾ ਕੋਈ ਵੀਰ ਛੋਟੀ ਬਰੀਡ ਰੱਖਣ ਦਾ ਸ਼ੌਂਕੀ ਆ ਜਾਂ ਥੋੜੇ ਪੈਸੇ ਖਰਚ ਕਰਕੇ ਦੋਸਤੋ, ਥੋੜਾ ਮੈਨੇਜਮੈਂਟ ਆ ਕਿਸੇ ਵੀਰ ਦਾ, ਥੋੜੀ ਜਗ੍ਹਾ, ਜਿੱਦਾਂ ਵੀ ਕਿਸੇ ਵੀਰ ਦਾ ਪ੍ਰਬੰਧ ਆ ਦੋਸਤੋ, ਛੋਟਾ ਫਾਰਮਰ ਵੀਰ ਆ, ਉਹਦੇ ਬਿਲਕੁਲ ਹੀ ਖਰੀਦਣ ਦੇ ਲਾਇਕ ਆ। ਛੋਟੀ ਬਰੀਡ ਆ, ਕ੍ਰੋਸ ਅੰਗ ਦੇ ਵਿੱਚ ਆ, ਐਚ ਐਫ ਕ੍ਰੋਸ ਅੰਗ, ਕ੍ਰੋਸ ਤੇ ਜਰਸੀ ਦਾ ਕ੍ਰੋਸ ਅੰਗ ਹੈਗਾ ਐਚ ਐਫ ਤੇ ਜਰਸੀ ਦਾ, ਠੀਕ ਆ। ਤੇ ਬੋਦੀ ਬਾਦੀ ਉਸੇ ਤਰ੍ਹਾਂ ਬਿਲਕੁਲ ਛੋਟਾ ਸਮਾਲ ਸਾਈਜ਼ ਕੰਨ ਨੇ, ਤੇ ਹਾਈਟ ਕੱਦ ਵੀ ਤੁਹਾਨੂੰ ਮੈਂ ਦੱਸ ਹੀ ਦਿੱਤਾ, ਮੀਡੀਅਮ ਨਾਰਮਲ ਹਾਈਟ ਕੱਦ ਆ, ਪਰ ਭਾਂਡਾ ਸੋਹਣਾ ਬਣਾਈ ਖੜੀ ਕਰਮਾਂ ਵਾਲੀ, ਠੀਕ ਆ। ਦੋ ਚਾਰ ਦਿਨ ਜੇਕਰ ਹੋਰ ਉਮੀਦ ਕਰਦੇ ਆ ਵੀ ਦੋ ਚਾਰ ਦਿਨ ਲੈ ਜੇ ਤਾਂ ਪੂਰਾ ਫਿੱਟ ਫਾਟ ਆਰਡਰ ਜਿਹੜਾ ਦੋਸਤੋ ਫਿਕਸ ਆਰਡਰ ਦੀ ਤਿਆਰੀ ਕਰੀ ਖੜੀ ਆ। ਛੜੀਆਂ ਛੁੜੀਆਂ ਵੀਰ ਨੇ ਬੰਨੀਆਂ ਕਿਉਂਕਿ ਪਹਿਲਾ ਸੂਆ ਸੂਣੀ ਆ, ਠੀਕ ਆ ਜੀ। ਕਿਸੇ ਵੀਰ ਨੇ ਵੰਗਾ ਰੱਸੀ ਨਿਆਣਾ ਪਾਉਣਾ ਤੇ ਉਹ ਦਿੱਕਤ ਜਿਹੜੀ ਆ ਕਿਸੇ ਵੀਰ ਨੂੰ ਨਾ ਆਵੇ ਆਉਣ ਵਾਲੇ ਸਮੇਂ 'ਚ। ਤੇ ਵੈਸੇ ਰਹੂਗੀ ਵੀ ਠੰਡੀ ਧੀਰੀ, ਕੋਈ ਲੱਤ ਛੜ ਵਾਲਾ ਪਸ਼ੂ ਨਹੀਂ ਹੈਗਾ, ਨੋਰਮਲ ਆ, ਨਰਮ ਆ, ਤੇ ਰਹੂ ਵੀ ਠੰਡੀ ਧੀਰੀ। ਹੈ ਵੀ ਛੋਟੀ ਬਰੀਡ ਆ, ਰਕਮ ਵੀ ਛੋਟੀ ਵਾਲੀ ਆ। ਬਾਕੀ ਆ ਥਣ ਤੁਸੀਂ ਵੇਖ ਕੇ ਚੈੱਕ ਕਰ ਲਓ। ਹੂੰ ਠੀਕ ਹੈ, ਥਣ ਥੁਣ ਵੀ ਕੱਢ ਆਊਗੀ ਵਧੀਆ ਹੈ।
ਹਾਂਜੀ, ਥਣ ਤੁਹਾਨੂੰ ਕੱਟ ਆਊਗੀ ਬਾਬਾ।
ਆ ਲਓ ਜੀ, ਠੀਕ ਹੈ। ਤੇ ਕੋਮਲ ਭਾਈ ਫਿਰ ਇਹਦਾ ਕੀ ਕਰ ਰਹੂਗਾ ਮੁੱਲ ਲੈਣ ਦੇਣ?
ਮੁੱਲ ਸੰਧੂ ਸਾਹਿਬ ਉਧਰ ਆਪਾਂ ਇਹਦਾ ਚਾਲੀ ਹਜ਼ਾਰ ਰੁਪਈਆ ਪਾਇਆ ਸੀ, ਭੈਣ ਭਰਾਵਾਂ ਨੇ ਵਾਧੂ ਨੇ ਫੋਨ ਕੀਤੇ, ਆਪਾਂ ਐਵੇਂ ਆਖੀਏ ਫੋਨ ਨਹੀਂ ਕੀਤਾ ਕਿਸੇ ਨੇ।
ਆ ਆ
ਤੇ ਉਧਰ ਆਪਾਂ ਵਿਕ ਗਈ, ਪਹਿਲੇ ਦੂਜੇ ਫੋਨ ਤੇ ਵਿਕ ਗਈ ਇਹ।
ਹਾਂ
ਤੇ ਅੱਜ ਆਪਾਂ ਚਾਲੀ ਨਹੀਂ ਕਰਨਾ, ਅੱਜ ਚਾਲੀ ਤੋਂ ਤਿੰਨ ਛੱਡ ਦਾਂਗੇ, ਸੈਂਤੀ ਦੀ ਦੇ ਦਾਂਗੇ।
ਹਾਂ ਸੈਂਤੀ ਹਜ਼ਾਰ ਦੀ।
ਹਾਂਜੀ, ਆਪਾਂ ਅੱਜ ਸਾਂਭ ਦਿੱਤੀ, ਕੋਈ ਗੱਲ ਨਹੀਂ, ਸੈਂਤੀ ਹਜ਼ਾਰ ਦੀ, ਉਹ ਤੋਂ ਥੋੜੀ ਬੜੀ ਛੋਟ ਛਾੜ ਕਰ ਦਾਂਗੇ, ਕੋਈ ਗੱਲ ਨਹੀਂ।
ਚਲ ਐ ਵੀ ਆ ਵੀ ਨੇੜ ਗਈ ਆ, ਉਦੋਂ ਮੈਨੂੰ ਤਾਂ ਵੀ ਅੱਠ ਸੱਤ ਦਸ ਦਿਨ ਪਏ ਵੀ ਸੀ, ਅੱਜ ਚਲ ਦੋ ਚਾਰ ਦਿਨ ਜਾਂਦੇ ਆ ਸੂ ਸਕਦੀ ਹੈ, ਠੀਕ ਆ।
ਹਾਂਜੀ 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 ਹਾਂਜੀ, ਪੈਸੇ। ਹਾਂਜੀ ਹਾਂਜੀ, ਤਿਆਰੀ ਜੀ ਹੈ।
ਤੇ ਸੈਂਤੀ ਦੀ ਹਾਂ ਨਾ।
ਹਾਂਜੀ, ਸੈਂਤੀ ਦੀ ਦੇ ਦਾਂਗੇ।
ਲਓ ਦੋਸਤੋ, ਸੈਂਤੀ ਹਜ਼ਾਰ ਗਰਮੀਆਂ ਦਾ ਗਿਫਟ ਹੀ ਸਮਝਿਓ, ਠੀਕ ਆ। ਵੀ ਬਿਲਕੁਲ ਛੋਟੀ ਬਰੀਡ ਆ, ਥੋੜਾ ਰੇਟ ਆ, ਵਾਜਬ ਰੇਟ ਸੈਂਤੀ ਹਜ਼ਾਰ ਦੇ ਵਿੱਚ ਮਿਲ ਜੂਗੀ। ਪਹਿਲਾ ਸੂਆ ਵੱਛੀ ਨੇ ਸੂਣਾ, ਚੰਗੀ ਸੇਵਾ ਕੋਈ ਵੀਰ ਕਰ ਲੂਗਾ, ਦੁੱਧ ਦੋਸਤੋ ਤੁਸੀਂ ਸੋਹਣਾ ਲਈ ਜਾਓਗੇ ਜਿੰਨਾ ਕਿ ਨਾਰਮਲ ਇਹਨੂੰ ਭਰਨਾ ਚਾਹੀਦਾ ਪਹਿਲਣ ਦੇ ਹਿਸਾਬ ਨਾਲ।
ਸੰਧੂ ਸਾਹਿਬ ਪਹਿਲਾਂ ਦੇ ਹਿਸਾਬ ਨਾਲ ਵਜੂਦ ਤੋਂ ਵੱਧ ਲੜੂਗੀ ਸੰਧੂ ਸਾਹਿਬ।
ਤੇ ਆ ਮੈਨੂੰ ਤਾਂ ਵੀ ਜਦੋਂ ਦੋ ਤਿੰਨਾਂ ਦਿਨਾਂ ਦੇ ਹੁਣ ਕਹਾਣੀ ਰਹਿ ਗਈ ਆ, ਹੁਣ ਘੰਟਿਆਂ ਦੇ ਵਿੱਚ ਬਣ ਕੇ ਤਿਆਰ ਹੋਊਗੀ, ਠੀਕ ਆ ਜੀ।
ਹਾਂਜੀ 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 ਹਾਂਜੀ, ਘੰਟੇ 'ਚ ਬਣ ਕੇ ਤਿਆਰ ਹੋਊਗੀ ਜੀ। ਹਾਂਜੀ
ਲਓ ਦੋਸਤੋ, ਇੱਕ ਲਾਸਟ ਵਿੱਚ ਜਰਸੀ ਆ ਗਈ।
ਹਾਂਜੀ, ਜਰਸੀ ਆ ਗਈ।
ਲਓ ਜਰਸੀ।
ਇਹਨੂੰ ਕੋਈ ਦੂਜਾ ਸੂਆ ਮੰਨ ਲੇ, ਕੋਈ ਤੀਜਾ ਮੰਨ ਲੇ, ਬਾਕੀ ਠੰਡੀ ਧੀਰੀ ਵੀ ਹੈ ਜੀ।
ਠੀਕ ਹੈ ਜੀ,
ਹਾਂਜੀ, ਤੇ ਪੂਛ ਬਸ ਇੰਨੀ ਕੀ ਹੈ ਇਹਦੀ।
ਠੀਕ ਹੈ ਜੀ, ਹਾਫ ਆ ਹਨਾ।
ਹਾਂਜੀ ਹਾਂਜੀ ਆਹ
ਠੀਕ ਹੈ। ਲਓ ਦੋਸਤੋ, ਜਰਸੀ ਵੈੜ ਆ, ਦੂਜਾ ਸੂਆ ਹੀ ਹੈ ਕਿ ਤੀਜਾ?
ਕੋਈ ਸੰਧੂ ਸਾਹਿਬ ਦੂਜਾ ਮੰਨ ਲੇ, ਕੋਈ ਤੀਜਾ ਮੰਨ ਲੇ, ਆਪਦੀ ਮਰਜ਼ੀ ਨਾਲ, ਕੋਈ ਆਪਦੀ ਸਮਝ ਨਾ ਮੰਨੇ ਜੀ, ਕੋਈ ਗੱਲ ਨਹੀਂ ਆਪਾਂ ਨੂੰ।
ਠੀਕ ਹੈ ਜੀ, ਦੂਜਾ ਸੂਆ ਦੋਸਤੋ, ਕੋਈ ਤੀਜਾ ਮੰਨ ਲੇ, ਦੂਜਾ ਮੰਨ ਲੇ, ਆਪਣੀ ਆਪਣੀ ਸਮਝ ਆ ਕਿਸੇ ਭਰਾ ਦੀ। ਬਾਕੀ ਆ ਥਣ ਇੱਕ ਵਾਰੀ ਤੁਹਾਨੂੰ ਥੋੜ੍ਹਾ ਹੋਰ ਨੇੜੇ ਤੋਂ ਦਿਖਾ ਦਈਏ। ਤੇ ਦਿਨ ਇਹਦੇ ਵੀ ਪੰਜ ਚਾਰ ਹਜੇ ਲੈ ਜੂ ਹੈ।
ਹਾਂਜੀ, ਪੰਜ ਚਾਰ ਵਾਲਾ ਹੀ ਹੈ ਕਿਸੇ ਵੀ।
ਹਾਂ ਲਓ, ਠੀਕ ਹੈ। ਹਾਈਟ ਮੀਡੀਅਮ, ਜਿੱਦਾਂ ਆਪਾਂ ਨਾਰਮਲ ਇੱਕ ਜਰਸੀ ਬਰੀਡ ਦੀ ਹਾਈਟ ਵੇਖਦੇ ਆ, ਕੱਦ ਓਡਾ।
ਹਿਮਾਚਲ ਵਾਲੀ, ਹਿਮਾਚਲ ਵਾਲੀ ਜਰਸੀ ਆ ਜੀ ਇਹ।
ਹਾਂਜੀ ਹਾਂਜੀ, ਹਿਮਾਚਲ ਵਾਲੀ ਜਰਸੀ ਤੁਸੀਂ ਮੰਨ ਕੇ ਸੌਦਾ ਕਰ ਲਿਓ। ਤੇ ਆਹ ਮੂੰਹ ਮੱਥੇ ਤੋਂ ਆ, ਠੀਕ ਆ।
ਚਾਰੂ ਤੇ ਇੰਨੀ ਜ਼ਿਆਦੀਆਂ ਨਾ, ਪੱਠਿਆਂ ਤੋਂ ਤਾਂ ਮੂੰਹ ਨਹੀਂ ਚੁੱਕਦੀ।
ਹੂੰ ਹੂੰ ਹੂੰ
ਆ ਵੇਖੋ ਢੋਲ ਵਰਗੀ ਹੋਈ ਪਈ ਖਾ ਖਾ ਕੇ।
ਬਿਲਕੁਲ ਬਿਲਕੁਲ। ਸੋ ਦੋਸਤੋ, ਬਾਕੀ ਵਾਜਬ ਤੇ ਜਾਇਜ਼ ਰੇਟ ਵਾਲੇ ਪਸ਼ੂ ਜਿਹੜੇ ਆ ਉਹ ਵੀ ਇਸ ਘਰ ਆਉਂਦੇ ਰਹਿੰਦੇ ਆ। ਬਰੀਡ ਛੋਟੀ ਬੇਸ਼ੱਕ ਮਿਲਦੀ ਆ, ਕਰੋਸ ਅੰਗ ਦੇ ਵਿੱਚ ਮਿਲਦੀ ਆ। ਜਿੰਨੇ ਕੁ ਪੈਸੇ ਕਿਸੇ ਫਾਰਮਰ ਵੀਰ ਨੇ ਖਰਚ ਕਰਨੇ, ਥੋੜ੍ਹੇ ਖਰਚ ਕਰਨੇ ਆ, ਉੱਦਾਂ ਦਾ ਪਸ਼ੂ ਤੁਹਾਨੂੰ ਮਿਲ ਜਾਂਦਾ। ਇਹ ਜਰਸੀ ਬਰੀਡ ਦੇ ਵਿੱਚ ਆ, ਕਿਸੇ ਵੀਰ ਨੂੰ ਵੀ ਫਿੱਟ ਬੈਠੂਗੀ, ਸਮਝ ਆਊਗੀ ਤੇ ਤੁਸੀਂ ਸੌਦਾ ਕਰ ਲਿਓ, ਠੀਕ ਆ। ਤੇ ਆਹ ਬਿਲਕੁਲ ਤੁਹਾਡੇ ਸਾਹਮਣੇ, ਠੀਕ ਆ। ਲੈ ਵੀ ਕੋਮਲ ਭਾਈ, ਚੰਗੀ ਆ ਵੈੜ ਇਹ ਵੀ ਜਰਸੀ ਹੈ।
ਹਾਂਜੀ ਹਾਂਜੀ, ਥਣ ਤੁਹਾਨੂੰ ਪੂਰਾ ਮੁੱਠੀ ਵਾਲਾ ਜੀ।
ਠੀਕ ਆ, ਥਣ ਤੁਹਾਨੂੰ ਵੀ ਚਲੋ ਪੂਰਾ ਹੱਥੀ ਚਵਾਈ ਦਾ ਥਣ ਆ।
ਹਾਂਜੀ ਹਾਂਜੀ, ਮੁੱਲ ਸੰਧੂ ਸਾਹਿਬ ਇਹਦਾ ਪੈਂਤੀ ਹਜ਼ਾਰ ਕਰਦੇ ਆ, ਬੱਤੀ ਹਜ਼ਾਰ ਦੀ ਦੇ ਦਾਂਗੇ ਵੀ ਜੀ।
ਤੇ ਕੀ ਕਰਾਂਗੇ ਮੰਗੇ ਦੀ? ਹਾਂ ਹਾਂ, ਬੱਤੀ ਹਜ਼ਾਰ ਦੀ।
ਹਾਂਜੀ ਹਾਂਜੀ,
ਲੈ ਵੀ ਬੱਤੀ ਹਜ਼ਾਰ ਦੀ ਦੋਸਤੋ ਇਹ ਵੈੜ ਮਿਲ ਜੂਗੀ ਤੁਹਾਨੂੰ, ਠੀਕ ਆ।
ਉਹ ਚੋਂ ਮਾਨਤਾ ਨਾ ਹੋ ਜੂ ਥੋੜਾ ਬੜਾ।
ਤੇ ਵਿੱਚੋਂ ਛੋਟ ਛੱਪੇ ਹੁੰਦੇ ਰਹਿੰਦੇ ਆ ਬੱਤੀ ਹਜ਼ਾਰ ਦੇ ਵਿੱਚੋਂ। ਤੇ ਪੰਜੇ ਪਸ਼ੂ ਆਪਾਂ ਤੁਹਾਨੂੰ ਦਿਖਾਤੇ ਆ। ਮੁੱਲ ਵੀ ਬਿਲਕੁਲ ਜੈਨੂਅਨ ਜਾਇਜ਼ ਆ। ਤੇ ਸੂਬਿਆਂ ਦੇ ਵਿੱਚ ਵੀ ਕੋਈ ਪਹਿਲਣਾ ਦੂਜਣਾ ਅੱਜ ਵਹਿੜਾਂ ਨੇ, ਹੌਲੀਆਂ ਨੇ, ਨਵੀਆਂ ਨੇ, ਅੱਗੇ ਬਿਲਕੁਲ ਦੋ ਚਾਰ ਸੂਬੇ ਦੋਸਤੋ ਪੀਣ ਵਾਲੀਆਂ ਨੇ, ਟਿਕਾ ਕੇ ਰੱਖਣ ਵਾਲੀਆਂ ਨੇ। ਤੇ ਕੋਮਲ ਨੰਬਰ ਆਪਣੇ ਬੋਲ ਦਈਏ।
ਨੰਬਰ ਤਿਹੱਤਰ ਚਾਰ ਛਿਹੱਤਰ ਉੱਨੀ ਅੱਠ ਬਾਈ, ਪਿੰਡ ਸ਼ਕਰੀ, ਜ਼ਿਲ੍ਹਾ ਤਰਨਤਾਰਨ, ਸਰਹਾਲੀ ਤੋਂ ਯਾਨੀ ਕਿ ਢਾਈ ਤਿੰਨ ਕਿਲੋਮੀਟਰ ਆ ਜੀ।
ਹਾਂ ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ, ਤੇ ਬਾਕੀ ਭੈਣ ਭਰਾਵਾਂ ਨੂੰ ਇਹੋ ਬੇਨਤੀ ਹੋਊਗੀ, ਜੋ ਕੱਦ ਕਾਠ ਜੋ ਵੀਡੀਓ ਦੱਸੇ ਉਹ ਕੋਈ ਹੋਊਗਾ ਜੀ।
ਹੂੰ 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 ਬਿਲਕੁਲ ਜੀ, ਬਿਲਕੁਲ।
ਹਾਂਜੀ ਹਾਂਜੀ।
ਲਓ ਦੋਸਤੋ, ਬਾਕੀ ਆਣ ਕੇ ਆਪਣੀ ਨਰਖ ਪਰਖ ਕਰ ਲਿਓ, ਅੱਖੀਂ ਦੇਖ ਲਿਓ, ਠੀਕ ਹੈ ਜੀ। ਤੇ ਹਾਈਟ ਕੱਦ ਵੈਸੇ ਆਪਾਂ ਨਾਲ ਦੀ ਨਾਲ ਤੁਹਾਨੂੰ ਦੱਸ ਹੀ ਦਿੱਤਾ, ਥਣ ਲੇਵੇ ਭਾਂਡੇ ਦਿਖਾਈ ਦਿੱਤੇ ਆ। ਬਾਕੀ ਪੰਜ ਪੰਜ ਸੱਤ ਸੱਤ ਦਿਨ ਹਜੇ ਸਮਾਂ ਕੱਢਦੀਆਂ ਨੇ, ਜਿੰਨੀਆਂ ਵਹਿੜਾਂ ਵੀ ਆਪਾਂ ਤੁਹਾਨੂੰ ਦਿਖਾਈਆਂ ਨੇ। ਕੋਈ ਹਫ਼ਤੇ ਦੇ ਅੰਦਰ ਅੰਦਰ ਪੂਰੀ ਤਿਆਰੀ ਹੋਊਗੀ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।